ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੋ ਕਿ ਕਿਸਾਨ ਵੀਰਾਂ ਨੂੰ ਹੁਣ ਇਸ ਟਾਈਮ ਝੋਨੇ ਦੀ ਫਸਲ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਫਸਲ ਚੱਲ ਨਹੀਂ ਰਹੀ, ਚੰਗੀ ਤਰ੍ਹਾਂ ਫੁਟਾਰਾ ਨਹੀਂ ਕਰ ਰਹੀ। ਕਿਸਾਨ ਵੀਰ ਮੇਰੇ ਵਰਗੇ ਯੂਟਿਊਬਰਾਂ ਮਗਰ ਲੱਗ ਕੇ ਤੇ ਕੰਪਨੀਆਂ ਮਗਰ ਲੱਗ ਕੇ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਉਹ ਆਪਣੀ ਫਸਲ ਦੇ ਵਿੱਚ ਪਾ ਰਹੇ ਨੇ, ਪਰ ਫਿਰ ਵੀ ਕਿਸਾਨ ਵੀਰਾਂ ਨੂੰ ਜਿਹੜਾ ਉਹਨਾਂ ਦਾ ਲਾਭ ਹੈ ਉਹ ਨਹੀਂ ਮਿਲ ਰਿਹਾ। ਫਸਲ ਉਸੇ ਤਰ੍ਹਾਂ ਖੜ੍ਹੀ ਹੈ ਇੱਕ ਜਗ੍ਹਾ ਤੇ, ਨਾ ਤਾਂ ਫੁਟਾਰਾ ਕਰ ਰਹੀ ਹੈ, ਨਾ ਕੋਈ ਰੰਗ ਬਣਾ ਰਹੀ ਹੈ, ਤੇ ਇਸ ਕਰਕੇ ਕਿਸਾਨ ਵੀਰ ਬਹੁਤ ਜ਼ਿਆਦਾ ਦੁਖੀ ਨੇ ਤੇ ਕਾਫੀ ਸਮੇਂ ਤੋਂ ਇਸ ਸਮੱਸਿਆ ਬਾਰੇ ਇਨਕੁਆਇਰੀਆਂ ਆ ਰਹੀਆਂ ਨੇ ਤੇ ਕਿਸਾਨ ਵੀਰ ਵੱਖ-ਵੱਖ ਪਲੇਟਫਾਰਮਾਂ ਤੇ ਜਿਹੜੇ ਵੀਡੀਓ ਨੇ ਉਹ ਸਾਂਝੀਆਂ ਕਰ ਰਹੇ ਨੇ। ਤੇ ਅੱਜ ਦੇ ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦਾ ਜਿਹੜਾ ਯੁੱਗ ਹੈ ਉਹ ਵਿਗਿਆਨਕ ਯੁੱਗ ਹੈ ਤੇ ਜਿਹੜੀ ਆਪਾਂ ਖੇਤੀ ਕਰ ਰਹੇ ਹਾਂ ਤੇ ਇਹ ਵੀ ਆਪਾਂ ਜੇਕਰ ਵਿਗਿਆਨਕ ਢੰਗਾਂ ਨਾਲ ਕਰਾਂਗੇ ਤਾਂ ਹੀ ਆਪਾਂ ਕਾਮਯਾਬ ਹੋ ਸਕਾਂਗੇ ਖੇਤੀ ਦੇ ਵਿੱਚ। ਇਸ ਕਰਕੇ ਆਪਾਂ ਨੂੰ ਜਿਹੜਾ ਕੋਈ ਫਸਲ ਬੀਜਣ ਤੋਂ ਪਹਿਲਾਂ ਆਪਣੀ ਜ਼ਮੀਨ ਦੀ ਤਿਆਰੀ, ਮਿੱਟੀ ਦੀ ਤਿਆਰੀ ਫਸਲ ਵਾਸਤੇ ਉਹ ਕਰਨੀ ਚਾਹੀਦੀ ਹੈ। ਇਹਦੇ ਵਾਸਤੇ ਸਭ ਤੋਂ ਪਹਿਲਾ ਜ਼ਰੂਰੀ ਜਿਹੜਾ ਕੰਮ ਹੈ ਉਹ ਆਪਾਂ ਨੂੰ ਹੈਗਾ ਆਪਣੀ ਮਿੱਟੀ ਦੀ ਪਰਖ ਕਰਾਉਣੀ ਚਾਹੀਦੀ ਹੈ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਨੂੰ ਆਪਣੀ ਮਿੱਟੀ ਦੇ ਵਿੱਚ ਕਿਹੜੇ ਕਿਹੜੇ ਖਾਦ ਖੁਰਾਕਾਂ ਦੀ ਕਮੀ ਹੈ ਤੇ ਆਪਣੀ pH ਵਗੈਰਾ ਕੀ ਹੈ ਮਿੱਟੀ ਦਾ, ਜਿਹਦੇ ਕਰਕੇ ਆਪਾਂ ਅਗਲੀ ਫਸਲ ਦੀ ਜਿਹੜੀ ਵਿਉਂਤਬੰਦੀ ਹੈ ਉਹ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਜਿਹੜਾ ਮੌਕੇ ਤੇ ਜੋ ਮਿੱਟੀ ਪਰਖ ਵਾਲਾ ਸਮਾਂ ਸੀ ਉਹ ਤਾਂ ਲੰਘ ਗਿਆ, ਤੇ ਹੁਣ ਜੋ ਮੌਕੇ ਤੇ ਆਪਾਂ ਨੂੰ ਦਿੱਕਤ ਆ ਰਹੀਆਂ ਨੇ, ਫਸਲ ਨਹੀਂ ਚੱਲ ਰਹੀ। ਇੱਥੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇੱਕ ਜਿਹੜਾ ਇਹ ਲੇਵਲ ਹੈ ਉਹ ਸਾਂਝਾ ਕਰ ਰਿਹਾ pH level ਬਾਰੇ। ਇਸ ਲੇਵਲ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਕਿੰਨੇ pH ਤੇ ਕਿਹੜਾ ਤੱਤ ਆਪਣੀ ਫਸਲ ਨੂੰ ਮਿਲਦਾ ਹੈ ਤੇ ਕਿਹੜਾ ਤੱਤ ਨਹੀਂ ਮਿਲਦਾ। ਇਹ ਸਾਰਾ ਇਸ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਤੇ ਇੱਥੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਜੋ ਹੁਣ ਇਸ ਸਮੇਂ ਆਪਣੀ ਝੋਨੇ ਦੀ ਫਸਲ ਨੂੰ ਸਭ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ ਲੋਹੇ ਦੀ, ਲੋਹੇ ਦੀ ਘਾਟ ਪੂਰੀ ਨਹੀਂ ਹੋ ਰਹੀ। ਕਿਸਾਨ ਵੀਰ ਕਈ ਤਰ੍ਹਾਂ ਦੇ ਪ੍ਰੋਡਕਟ ਲੈ ਕੇ ਉਹ ਫਸਲ ਦੇ ਵਿੱਚ ਪਾ ਰਹੇ ਨੇ, ਪਰ ਫਿਰ ਵੀ ਜਿਹੜੀ ਉਹ ਲੋਹੇ ਦੀ ਘਾਟ ਹੈ, ਉਹ ਮੈਗਨੀਸ਼ ਦੀ ਘਾਟ ਹੋਵੇ ਚਾਹੇ ਜ਼ਿੰਕ ਦੀ, ਉਹ ਪੂਰੀ ਨਹੀਂ ਹੋ ਰਹੀ। ਉਸ ਦਾ ਸਭ ਤੋਂ ਮੇਨ ਕਾਰਨ ਤੁਸੀਂ ਕਿਸਾਨ ਵੀਰੋ ਇੱਥੇ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਜਿਹੜਾ ਆਇਰਨ ਹੈ, ਲੋਹਾ ਹੈ, ਉਹ ਆਪਾਂ ਨੂੰ ਆਪਣੀ ਜ਼ਮੀਨ ਦੇ ਵਿੱਚ 6 pH ਤੱਕ ਹੀ ਆਪਣੀ ਫਸਲ ਨੂੰ ਮਿਲਦਾ ਹੈ। ਜੇਕਰ ਇਸ ਤੋਂ ਉੱਪਰ ਆਪਣੀ ਫਸਲ ਦਾ, ਆਪਣੀ ਜ਼ਮੀਨ ਦਾ ਜਿਹੜਾ pH ਹੋਵੇਗਾ ਤਾਂ ਇਹ ਲੋਹਾ ਘਾਟ ਆਵੇਗੀ ਆਵੇਗੀ ਆਪਣੀ ਜ਼ਮੀਨ ਨੂੰ, ਆਪਾਂ ਚਾਹੇ ਜਿੰਨੇ ਮਰਜ਼ੀ ਪ੍ਰੋਡਕਟ ਪਾਈ ਚੱਲੀਏ। ਕਿਉਂਕਿ ਜਦੋਂ ਹੁਣ ਤੁਸੀਂ ਸਾਰੇ ਕਿਸਾਨ ਵੀਰੋ ਜਾਣਦੇ ਹੋ ਕਿ ਪੰਜਾਬ ਦੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ pH ਬਹੁਤ ਜ਼ਿਆਦਾ ਵੱਧ ਚੁੱਕੇ ਨੇ, 7, 7.5 ਤੋਂ ਉੱਪਰ ਹਰ ਇੱਕ ਜ਼ਮੀਨ ਦਾ pH ਜਿਹੜਾ ਉਹ ਇਸ ਸਮੇਂ ਉੱਪਰ ਉੱਪਰ ਲੰਘ ਚੁੱਕਿਆ ਹੈ, ਜਿਹਦੇ ਕਾਰਨ ਤੁਸੀਂ ਇਹ ਚਾਰਟ ਦੇ ਵਿੱਚ ਦੇਖ ਸਕਦੇ ਹੋ ਕਿ ਆਇਰਨ, ਬੋਰਾਨ, ਕਾਪਰ, ਜ਼ਿੰਕ ਇਹਨਾਂ ਦੀ ਜਿਹੜੀ ਡੈਫੀਸ਼ੈਂਸੀ ਆਪਣੀ ਫਸਲਾਂ ਦੇ ਵਿੱਚ ਆਪਾਂ ਨੂੰ ਦਿਖਾਈ ਦੇਣਾ ਸ਼ੁਰੂ ਕਰ ਚੁੱਕੀ ਹੈ। ਤੇ ਜਿੰਨਾ ਚਿਰ ਆਪਣੀ ਜ਼ਮੀਨ ਦਾ pH ਕਿਸਾਨ ਵੀਰੋ ਥੱਲੇ ਨਹੀਂ ਆਉਂਦਾ, ਓਨਾ ਚਿਰ ਆਪਾਂ ਮਿੱਟੀ ਦੇ ਵਿੱਚ ਜਿੰਨੇ ਮਰਜ਼ੀ ਪ੍ਰੋਡਕਟ ਆਪਣੀਆਂ ਖਾਦਾਂ ਦੇ ਵਿੱਚ ਰਲਾ ਰਲਾ ਪਾਈ ਚੱਲੀਏ, ਉਹਨਾਂ ਦਾ ਇੱਕ ਡੱਕਾ ਫਾਇਦਾ ਨਹੀਂ ਹੋਣਾ ਆਪਾਂ ਨੂੰ। ਤੇ ਇਸ ਕਰਕੇ ਕਿਸਾਨ ਵੀਰੋ ਬੇਨਤੀ ਹੈ ਕਿ ਮੇਰੇ ਵਰਗੇ ਯੂਟਿਊਬਰਾਂ ਤੇ ਕੰਪਨੀ ਮਗਰ ਲੱਗ ਕੇ ਐਵੇਂ ਵਾਧੂ ਫਾਲਤੂ ਦੇ ਪ੍ਰੋਡਕਟ ਆਪਣੀ ਜ਼ਮੀਨਾਂ ਦੇ ਵਿੱਚ ਨਾ ਪਾਈ ਚੱਲੋ, ਕਿਉਂਕਿ ਆਪਣੀ ਜ਼ਮੀਨਾਂ ਦਾ ਪੀਐਚ ਲੈਵਲ ਆ ਜਿਹੜਾ ਜ਼ਿਆਦਾ ਹੈ, ਜਿਹਦੇ ਕਰਕੇ ਉਹ ਆਪਾਂ ਜਿਹੜੇ ਪ੍ਰੋਡਕਟ ਪਾਉਂਦੇ ਆ ਆਪਣੇ ਵੇਸਟ ਹੋ ਜਾਂਦੇ ਆ, ਸਟੱਕ ਹੋ ਜਾਂਦੇ ਜ਼ਮੀਨ ਦੇ ਵਿੱਚ, ਫਸਲ ਨੂੰ ਨਹੀਂ ਮਿਲ ਸਕਦੇ। ਤਾਂ ਇਹਦਾ ਇੱਕੋ ਇੱਕ ਹੱਲ ਹੈ ਕਿਸਾਨ ਵੀਰੋ ਕਿ ਹੁਣ ਪੀਐਚ ਲੈਵਲ ਤਾਂ ਆਪਾਂ ਇਸ ਸਮੇਂ ਨਹੀਂ ਸਹੀ ਕਰ ਸਕਦੇ ਆਪਣੀ ਜ਼ਮੀਨ ਦਾ, ਤੇ ਪਰ ਜਿਹੜੇ ਤੱਤਾਂ ਦੀ ਘਾਟ ਉਹ ਕਿਵੇਂ ਪੂਰੀ ਕਰੀਏ? ਇਹਦਾ ਇੱਕੋ ਇੱਕ ਹੱਲ ਹੈ ਕਿਸਾਨ ਵੀਰੋ ਕਿ ਆਪਾਂ ਜੋ ਤੱਤ ਆ ਮਿੱਟੀ ਦੇ ਵਿੱਚ ਰਲਾ ਕੇ ਜਾਂ ਖਾਦਾਂ ਦੇ ਵਿੱਚ ਰਲਾ ਕੇ ਆਪਣੀ ਜ਼ਮੀਨ 'ਚ ਪਾਉਂਦੇ ਆ, ਤੁਸੀਂ ਉਹਨਾਂ ਤੱਤਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਲੈ ਕੇ ਪਾਣੀ ਦੇ ਵਿੱਚ ਰਲਾ ਕੇ ਰਿਕੁਆਇਰਡ ਮਾਤਰਾ ਦੇ ਅਨੁਸਾਰ ਉਹਨਾਂ ਦੀ ਸਪਰੇਅ ਕਰ ਸਕਦੇ ਹੋ ਆਪਣੀ ਫਸਲ ਦੇ ਉੱਤੇ। ਇਹਦੇ ਵਿੱਚ ਥੋੜ੍ਹੀ ਮਿਹਨਤ ਤਾਂ ਜ਼ਿਆਦਾ ਕਿਸਾਨ ਵੀਰੋ, ਪਰ ਤੁਹਾਨੂੰ ਪਤਾ ਹੈ ਕਿ ਕੁਦਰਤ ਵੀ ਉਸੇ ਸਾਥ ਦਿੰਦੀ ਹੈ ਜੋ ਮਿਹਨਤ ਕਰਦਾ, ਜੋ ਮਿਹਨਤ ਕਰੂਗਾ ਫਲ ਵੀ ਉਹੀ ਖਾਊਗਾ। ਇਸ ਕਰਕੇ ਕਿਸਾਨ ਵੀਰੋ ਥੋੜ੍ਹੀ ਮਿਹਨਤ ਜ਼ਿਆਦਾ ਕਰਕੇ ਤਾਂ ਜਿਹੜੇ ਤੱਤਾਂ ਦੀ ਘਾਟ ਆ ਰਹੀ ਹੈ ਉਹਨਾਂ ਦੀ ਆਪਾਂ ਸਪਰੇਅ ਕਰੀਏ ਫਸਲ 'ਤੇ, ਤਾਂ ਕਿ ਜਿਹੜੇ ਤੱਤਾਂ ਦੀ ਘਾਟ ਉਹ ਪੂਰੀ ਹੋ ਜਾਵੇ ਅਤੇ ਆਪਣੀ ਫਸਲ ਹੋਵੇ ਅਤੇ ਚੰਗਾ ਫੁਟਾਰਾ ਕਰੇ। ਇਹ ਜਾਣਕਾਰੀ ਕਿਸਾਨ ਵੀਰੋ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਐਵੇਂ ਮੇਰੇ ਵਰਗੇ ਯੂਟਿਊਬਰਾਂ ਮਗਰ ਲੱਗ ਕੇ ਜਾਂ ਕੰਪਨੀਆਂ ਮਗਰ ਲੱਗ ਕੇ, ਕਿਉਂਕਿ ਕੰਪਨੀਆਂ ਨੇ ਆਪਣੇ ਪ੍ਰੋਡਕਟ ਵੇਚਣੇ ਨੇ, ਆਪਣੀ ਸੇਲ ਵਧਾਉਣੀ ਹੈ, ਉਹਨਾਂ ਮਗਰ ਲੱਗ ਕੇ ਆਪਣਾ ਖਰਚਾ ਨਾ ਵਧਾਓ। ਆਪਣੀ ਜ਼ਮੀਨਾਂ ਦੇ ਪੀਐਚ ਲੈਵਲ ਨੂੰ ਸਹੀ ਕਰੋ, ਮਿੱਟੀ ਦੀ ਜਿਹੜੀ ਸਿਹਤ ਆ ਉਹਦੇ ਵੱਲ ਧਿਆਨ ਦਿਓ। ਅਤੇ ਹੁਣ ਮੌਕੇ 'ਤੇ ਤੁਸੀਂ ਜਿਹੜੇ ਤੱਤਾਂ ਦੀ ਆਪਾਂ ਨੂੰ ਘਾਟ ਦਿਖਾਈ ਦੇ ਰਹੀ ਹੈ, ਉਹਨਾਂ ਤੱਤਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਲੈ ਕੇ ਉਹਨਾਂ ਦੇ ਸਪਰੇਅ ਕਰੋ, ਮਿਹਨਤ ਕਰੋ ਤਾਂ ਕਿ ਆਪਣੀ ਜਿਹੜੀ ਫਸਲ ਹੈ ਉਹ ਚੰਗੀ ਤਰ੍ਹਾਂ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।